ਮੈਂ ਦੱਸ ਗੋਦ ਵਿੱਚ ਆਇਆ।
ਧੀਆਂ ਦਾ ਰਾਜ ਹੈ ਬੁਰਾ, ਕਿਵੇਂ ਕੀਤੀਆਂ ਨੇ ਮਨ ਦੀਆਂ ਆਈਆਂ। ਦੱਸ ਦੇ ਤੂੰ ਭਾਈ ਜੈਤਿਆ, ਕਿਵੇਂ ਸਿੱਖਾਂ ਨੇ ਸ਼ਹੀਦੀਆਂ ਪਾਈਆਂ। ਦੱਸ ਦੇ ਤੂੰ ਭਾਈ ਜੈਤਿਆ।
ਸਾਰੀਆਂ ਸੰਗਤਾਂ ਨੇ ਫੁੱਲਾਂ ਦੀ ਵਰਖਾ ਕਰਕੇ ਨਗਰ ਕੀਰਤਨ ਦੇ ਗੁਰੂ ਮਹਾਰਾਜ ਦੀ ਸਵਾਰੀ ਦੇ ਉੱਤੇ, ਪਾਲਕੀ ਉੱਤੇ ਆਪਾਂ ਨੇ ਫੁੱਲਾਂ ਦੀ ਵਰਖਾ ਕਰਕੇ ਅਤੇ ਨਤਮਸਤਕ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਜੀ। ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, 350 ਸਾਲਾ shaheedi nagar kirtan ਜੋ ਕਿ ਚੰਦ ਮਿੰਟਾਂ ਦੇ ਵਿੱਚ ਇਸ ਮੁੱਖ ਪੰਡਾਲ ਵਿਖੇ ਪੁੱਜਣ ਵਾਲਾ ਹੈ। ਆਪਾਂ ਸਾਰਿਆਂ ਨੇ ਨਗਰ ਕੀਰਤਨ ਦਾ ਭਰਵਾਂ ਸਵਾਗਤ ਬੜੇ ਪ੍ਰੇਮ ਤੇ ਪਿਆਰ ਸਤਿਕਾਰ ਨਾਲ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਸ਼੍ਰੀ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਜੀ ਵੱਲੋਂ, ਜੋ ਕਿ ਕੈਬਨਿਟ ਮੰਤਰੀ ਪੰਜਾਬ।
ਜਿਵੇਂ ਭਾਈ ਜੈਤਾ ਦੱਸਦਾ, ਪੱਲੇ ਵਾਲੇ ਨੇ ਹੈ ਕਵਿਤਾ ਬਣਾਈਆਂ।
ਦੱਸ ਦੇ ਤੂੰ ਭਾਈ ਜੈਤਿਆ, ਕਿਵੇਂ ਸਿੱਖਾਂ ਨੇ ਸ਼ਹੀਦੀਆਂ ਪਾਈਆਂ। ਦੱਸ ਦੇ ਤੂੰ ਭਾਈ ਜੈਤਿਆ, ਕਿਵੇਂ ਸਿੱਖਾਂ ਨੇ ਸ਼ਹੀਦੀਆਂ ਪਾਈਆਂ। ਦੱਸ ਦੇ ਤੂੰ ਭਾਈ ਜੈਤਿਆ।
ਦੱਸ ਦੇ ਤੂੰ ਭਾਈ ਜੈਤਿਆ, ਕਿਵੇਂ ਸਿੱਖਾਂ ਨੇ ਸ਼ਹੀਦੀਆਂ ਪਾਈਆਂ। ਸਾਰਾ ਤੇ ਮਾਤਾ ਜੀ ਨੂੰ ਦੱਸਿਆ ਗੁਰਮੁਖ ਪਿਆਰਿਓ। ਉਸ ਤੋਂ ਉਪਰੰਤ ਚੰਦਨ ਦੀ ਚਿਖਾ ਬਣਾਈ ਗਈ ਹੈ। ਸਤਿਗੁਰੂ ਦਾ ਸੀਸ ਚਿਖਾ ਦੇ ਵਿੱਚ ਰੱਖਿਆ ਗਿਆ। ਗੋਬਿੰਦ ਰਾਏ ਨੇ ਲਾਂਬੂ ਲਾਇਆ, ਲਾਟਾਂ ਬਲਦੀਆਂ ਨੇ, ਆਕਾਸ਼ ਦੇ ਵੱਲ ਧੂੰਆਂ ਜਾ ਰਿਹਾ। ਸੰਗਤਾਂ ਬੈਰਾਗ ਦੇ ਵਿੱਚ ਖੜੀਆਂ ਨੇ। ਗੁਰਮੁਖ ਪਿਆਰਿਓ, ਧੰਨ ਧੰਨ ਗੁਰੂ ਗੋਬਿੰਦ ਰਾਏ ਜੀ ਭਾਈ ਜੈਤਾ ਜੀ ਨੂੰ ਬੁੱਕਲ ਦੇ ਵਿੱਚ ਲੈ
ਉਹ ਜਗ੍ਹਾ ਜਗ੍ਹਾ ਪਹਿਰਾ ਲੱਗਿਆ, ਕਿਵੇਂ ਸੀਸ ਤੇਰੀ ਗੋਦ ਵਿੱਚ ਆਇਆ।
ਜਗ੍ਹਾ ਜਗ੍ਹਾ ਪਹਿਰਾ ਲੱਗਿਆ, ਸੀਸ ਕਿਵੇਂ ਤੇਰੀ ਦੱਸ ਗੋਦ ਆਇਆ।
ਕਿਹੋ ਜਿਹਾ ਸਮਾਂ ਦੱਸ ਦੇ, ਦੱਸ ਕਿਵੇਂ ਸੂਰਿਆਂ ਤੈਨੂੰ ਬਚਾਇਆ।
ਕਿਹੋ ਜਿਹਾ ਸਮਾਂ ਦੱਸ ਦੇ, ਦੱਸ ਕਿਵੇਂ ਲੰਮੇ ਪੰਥ ਨੂੰ ਮੁਕਾਇਆ।
ਗੁਰਦੁਆਰਾ ਕਲਗੀਧਰ ਸਾਹਿਬ ਜੀ ਦਾ ਜੱਥਾ ਪੁੱਜ ਚੁੱਕਾ ਹੈ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਨੇ ਭਾਈ ਸਾਹਿਬ ਭਾਈ ਗੁਰਚਰਨ ਸਿੰਘ ਜੀ, ਅਗਰ ਉੱਥੇ ਪੁੱਜ ਚੁੱਕੇ ਨੇ ਗੁਰਦੁਆਰਾ ਕਲਗੀਧਰ ਸਾਹਿਬ ਜੀ ਦਾ, ਕਿਉਂਕਿ ਇਹਨਾਂ ਨੇ ਸਮਾਪਤੀ ਕਰਨੀ ਹੈ ਤੇ ਪੁੱਜਣ ਦੀ ਮੈਂ ਬੇਨਤੀ ਕਰਾਂਗਾ ਸਟੇਜ ਤੇ ਜਥਾ ਸੱਜੇ ਤੇ, ਕਿਉਂਕਿ ਮੈਂ ਉੱਧਰ ਧਿਆਨ ਦੇ ਰਿਹਾ, ਤੇ ਬੇਨਤੀ ਕਰਾਂਗੇ ਭਾਈ ਸਾਹਿਬ ਭਾਈ ਗੁਰਚਰਨ ਸਿੰਘ ਜੀ ਸਮਾਪਤੀ ਕਰਨਗੇ ਨਗਰ ਕੀਰਤਨ ਦੀ।
ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ
ਧੰਨਵਾਦ ਗੁਰਦੁਆਰਾ ਗੁਰੂ ਅੰਗਦ ਦੇਵ ਸਾਹਿਬ ਜੀ ਪ੍ਰਬੰਧਕ ਕਮੇਟੀ ਦਾ।
ਵੀਰ ਅਵਤਾਰ ਸਿੰਘ ਜੀ, ਗੁਰੂ ਕੀਆਂ ਲਾਡਲੀਆਂ ਫੌਜਾਂ, ਵੀਰ ਅਕਾਲੀ ਅਵਤਾਰ ਸਿੰਘ ਜੀ ਅਲੂਣੇ ਮਿਆਨਿਆਂ ਤੋਂ, ਜਿਨ੍ਹਾਂ ਨੇ ਜਥੇ ਨੂੰ ਬੜਾ ਮਾਣ ਬਖਸ਼ਿਆ। ਸਤਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਪ੍ਰੇਮ ਬਣਾਈ ਰੱਖਣ। ਆਓ, ਇੰਨਾ ਕੁਝ ਕਹਿੰਦੇ ਹੋਏ ਜਥਾ ਆਪ ਜੀ ਕੋਲੋਂ ਆਗਿਆ ਮੰਗਣ ਲੱਗਿਆ।
ਸਤਿਗੁਰੂ ਜੀ ਦੇ ਇਤਿਹਾਸ ਦੀ ਵਿਚਾਰ ਕਰਦਿਆਂ ਕੋਲੋਂ, ਢਾਡੀ ਵਾਰਾਂ ਗਿਆਨ ਕਰਦਿਆਂ ਕੋਲੋਂ ਇੱਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਨੇ। ਗੁਰੂ ਮਹਾਰਾਜ ਔਰ ਗੁਰੂ ਕੀ ਸੰਗਤ ਬਖਸ਼ਣ ਜੋਗਾ। ਆਓ ਬੁਲਾਓ ਫਤਿਹ, ਪਾਓ ਫਤਿਹ, ਆਖੋ ਗੱਜ ਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।